ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦੇਖੋ ਕੀ ਲਿਆਂਦਾ ਆਪਾਂ ਨੇ, ਪੌਸ ਸਿਸਟਮ। ਜੇ ਤੁਸੀਂ ਕੱਲ ਦਾ ਵਲੌਗ ਦੇਖਿਆ ਆਪਣਾ ਨਾ, ਤਾਂ ਉਹ 'ਚ ਆਪਾਂ ਦੱਸਿਆ ਸੀਗਾ ਵੀ ਆਪਣਾ ਜਿਹੜਾ ਕੰਪਿਊਟਰ ਹੈ ਆਪਣਾ, ਜਿੱਥੇ ਆਪਾਂ ਆਰਡਰ ਵਗੈਰਾ ਲੈਂਦੇ ਹਾਂ, ਉਹ ਆਪਣਾ ਖਰਾਬ ਹੋ ਗਿਆ ਸੀਗਾ ਤੇ ਆਪਾਂ ਨੇ ਆਰਡਰ ਕਰਤਾ ਸੀ ਤੇ ਅੱਜ ਨਵਾਂ ਪੀਸੀ ਆਇਆ, ਮਤਲਬ ਵੀ ਜਿਹੜਾ ਸਕੈਰਮ ਆਈ ਆ। ਤੇ ਇਧਰ ਮਿਸਤਰੀ ਲੱਗਿਆ ਹੋਇਆ ਸੈਟਅਪ ਕਰਨ ਵਾਸਤੇ। ਦੇਖੋ ਇੱਧਰ। ਇਹ ਆਇਆ ਬਾਈ ਆਪਣਾ ਓਕਲ ਤੋਂ। ਓਕਲ ਜਿਹੜੀ ਕੰਪਨੀ ਹੈ, ਜਿਹੜੇ ਆਪਾਂ ਨੂੰ ਸਾਰਾ ਸੌਫਟਵੇਅਰ ਹੈ ਇਹ ਇਹਨਾਂ ਦਾ ਹੁੰਦਾ ਹੈ ਵੀ ਆਰਡਰ ਕਰਨ ਵਾਸਤੇ। ਤੇ ਜਿਹਦੀ ਕੀਮਤ ਸੁਣ ਕੇ ਤੁਸੀਂ ਸਾਰਿਆਂ ਨੇ ਹੈਰਾਨ ਹੋ ਜਾਣਾ ਵੀ ਇੰਨੀ ਕੀਮਤ ਇਹਦੀ। ਇਹ ਸਾਰਾ ਸਿਸਟਮ ਇੱਧਰੋਂ ਬਹੁਤ ਜ਼ਿਆਦਾ ਮਹਿੰਗਾ ਹੈ ਤੇ ਇਕੱਲਾ ਪੀਸੀ ਜਿਹੜਾ ਆਪਾਂ ਨੂੰ ਮਿਲਿਆ, ਇਹ ਆਪਾਂ ਨੂੰ 1600 ਯੂਰੋ ਦਾ ਮਿਲਿਆ। ਸਾਰਾ ਸੈਟਅਪ ਹੈਗਾ ਇਹ ਘੱਟੋ ਘੱਟ 10,000 ਯੂਰੋ ਦਾ ਹੈ, ਜੇ ਆਪਾਂ ਨੇ ਅੱਜ ਆਪਣਾ ਨਵਾਂ ਲਵਾਉਣਾ ਹੋਵੇ, ਸਾਰਾ ਸੈਟਅਪ ਨਵਾਂ ਲਵਾਉਣਾ ਹੋਵੇ, ਇੰਨਾ ਜ਼ਿਆਦਾ ਮਹਿੰਗਾ ਹੈ। ਤੇ ਇੱਧਰ ਬਾਈ ਉਹਨੇ ਸੈੱਟ ਕਰ ਰਹੇ ਨੇ। ਆਹ ਦੇਖੋ, ਇੱਧਰ ਤੁਹਾਨੂੰ ਦਿਖਾਉਣਾ ਹੈ। ਆਪਾਂ ਨੇ ਸਾਰੇ ਤਰੀਕੇ ਵਰਤ ਲਏ ਇਹਨੂੰ ਚਲਾਉਣ ਦੇ ਵੀ ਸ਼ਾਇਦ ਸੌਫਟਵੇਅਰ ਉੱਡ ਗਿਆ ਹੋਵੇ ਜਾਂ ਫਿਰ ਵਿੰਡੋ ਸਕ੍ਰੈਚ ਹੋ ਗਈ ਹੋਵੇ, ਪਰ ਕੋਈ ਨਹੀਂ ਹੱਲ ਹੋਇਆ ਇਹਦਾ ਤੇ ਆਪਾਂ ਨੂੰ ਇਹ ਚੇਂਜ ਕਰਨਾ ਹੀ ਪੈ ਗਿਆ। ਤੇ ਹੁਣ ਇਹ ਬਾਈ ਚੇਂਜ ਕਰ ਰਿਹਾ ਆਪਣਾ। ਫਿਰ ਲਾਸਟ ਟਰਾਈ ਕਰਕੇ ਦੇਖਿਆ ਜਾਂਦਾ ਵੀ ਜੇ ਲਾਸਟ ਟਰਾਈ ਓਕੇ ਹੋ ਗਈ ਆ ਤਾਂ ਡਨ ਹੈ, ਨਹੀਂ ਫਿਰ ਸੈਟਅਪ ਤਾਂ ਨਾਲ ਲਿਆਂਦਾ ਹੀ ਆ। ਆਹ ਤਾਂ ਵੀ ਚੇਂਜ ਕਰਨਾ ਹੀ ਪੈਣਾ ਆਪਾਂ ਨੂੰ। ਇਹਦੇ ਵਿੱਚ ਹੈ ਪੀਸੀ, ਤਾਂ ਦਿਖਾਉਂਦੇ ਆ ਬਾਅਦ ਚ ਵੀ ਆਪਾਂ। ਹੋਰ ਹਰਮਨ ਸਿੰਘ?
ਵਧੀਆ ਵਧੀਆ, ਕਿੱਦਾਂ ਜੀ?
ਠੀਕ ਠਾਕ ਹੈ ਸਾਰਾ ਕੁਝ ਵਧੀਆ?
ਹਾਂਜੀ ਹਾਂਜੀ।
ਕੈਮਨ ਟਿਪ ਟੌਪ, ਨਵਾਂ ਕੰਪਿਊਟਰ, ਨਵੀਂ ਟੱਚ।
ਨਿਆਰੇ। ਮੈਨੇ ਹੁਣ ਕੀ ਬਣਨਾ। ਹਾਂ।
ਲੈ ਵੀ ਓਪਨਿੰਗ ਕਰ ਰਿਹਾ ਬਾਈ, ਦਿਖਾ ਦੇ ਖੋਲ ਕੇ ਇੱਕ ਵਾਰ ਸਾਰਿਆਂ ਨੂੰ। Apri e fa vedere tutti quanti. Vola. Bello, eh? Bellissimo. Adesso lavora bene, speriamo che lavora anche di più adesso.
Bello.
<laughs> Questo ormai buttare. ਇਹਨੂੰ ਮਿੱਤਰੋ ਆਪਣੇ ਕੋਲ ਨਾ 10 ਸਾਲ ਹੋ ਗਏ ਚੱਲਦੇ ਨੂੰ। 10 ਸਾਲ ਬਾਅਦ ਇਹਨੂੰ ਫਿਰ ਗੇਰਨਾ ਹੀ ਪੈਂਦਾ।
Aspetta, voilà, perché voglio vedere un attimo se però devo recuperare le cose nell'hard disk, capito?
Ah, ok.
Tutto il menu, quella roba là.
Sì, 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 sì. ਇਹ ਜੇ ਆਪਾਂ ਪਹਿਲਾਂ ਦੇਖਣਾ ਜਿੰਨੇ ਵੀ ਆਪਣੇ ਕਸਟਮਰ, ਇਹਦਾ ਫਾਇਦਾ ਪਤਾ ਕੀ ਹੁੰਦਾ, ਮੈਂ ਦੱਸ ਦਿੰਦਾ।
Non penso.
ਜਿੰਨੇ ਵੀ ਆਪਣੇ ਕਸਟਮਰ ਆਰਡਰ ਕਰਦੇ ਆ, ਆਪਾਂ ਸਾਰਿਆਂ ਦੇ ਜਿਹੜੇ ਨੇਮ ਹੈ, ਐਡਰੈਸ, ਸਾਰਾ ਕੁਝ ਵਿੱਚ ਰਜਿਸਟਰ ਕੀਤਾ, ਸਾਰਾ ਆਪਣੇ ਮੀਨੂ, ਕਿਹੜੇ ਕਿਹੜੇ ਪ੍ਰੋਡਕਟ ਆਪਣੀ ਸ਼ਾਪ ਤੇ ਹੈਗੇ ਆ, ਉਹ ਸਾਰੇ ਵਿੱਚ ਰਜਿਸਟਰ ਕੀਤੇ ਹੋਏ ਆ। ਤੇ ਉਹ ਹੁਣ ਚੈੱਕ ਕਰਕੇ ਦੇਖਦੇ ਵੀ ਜੇ ਆਪਣਾ ਉਹਦੇ ਨਾਲ ਸਿਸਟਮ ਸਮਾਨ ਸਾਰੀ ਇਹਦੇ ਵਿੱਚ ਹਾਰਡ ਡਿਸਕ ਪਾ ਕੇ ਵੀ ਉਹ ਸੈਟਅਪ ਸਾਰਾ ਕਰਨਾ ਪੈਣਾ, ਕਿਉਂਕਿ ਆਪਣਾ ਲੈਪਟਾਪ ਸਾਰਾ ਬਿਲਕੁਲ ਨਵਾਂ ਫਿਲਹਾਲ ਤਾਂ ਇਹ। ਤੇ ਉਸ ਤੋਂ ਬਾਅਦ ਤੇ ਜਿਹੜਾ ਪੁਰਾਣੇ ਵਾਲਾ ਸਾਰਾ ਡਾਟਾ ਕੱਢ ਕੇ ਉਹ 'ਚ ਡਾਟਾ ਸਾਰਾ ਓਕੇ ਕਰਨਾ। ਇਹ ਸਕਰੀਨ ਛੋਟੀ ਹਰਮਨ।
ਹਾਂਜੀ, ਥੋੜਾ ਛੋਟਾ।
ਹਾਂ, ਇਹ ਸਾਈਜ਼ ਵੱਡਾ ਹੈ, vecchio. Questo è nuovo. Però costa un botto questo, porco.
Mm.
Questo poi è un i3, processore i3.
I3?
È un bel PC, capito?
È anche più veloce.
Sì, ha voglia, mo te faccio vedere. Tu la poi si toglie.
Ah, ok.
Se vuoi.
Sì, sì, no, lasciamo così ancora, ancora nuovo, no?
Sì.
ਇਹ ਵਾਲੀ ਮਿੱਤਰੋ ਕੰਪਨੀ ਆਪਣੀ ਓਕੈਲ। ਇਹਨਾਂ ਦਾ ਸਿਸਟਮ ਸਾਰਾ ਬਹੁਤ ਵਧੀਆ, ਬਹੁਤ bello servizio, capito?
<laughs>
Chiami te vengono subito a sistemare.
Entro 24 ore.
Qualsiasi cosa, entri 24 ore. Phone ਕਰਨ ਤੋਂ 24 ਘੰਟੇ ਦੇ ਵਿੱਚ ਵੀ ਜਿਹੜਾ ਆਪਣਾ ਟੈਕਨੀਕ ਨਾ, ਉਹ ਪਹੁੰਚ ਜਾਂਦਾ ਹੈ ਆਪਣਾ ਸਿਸਟਮ ਸੈੱਟ ਕਰਨ।
Da solo programma.
ਕੋਈ ਮਰਜ਼ੀ ਪ੍ਰੋਬਲਮ ਹੋਵੇ, ਛੋਟੀ ਛੋਟੀ, ਵੱਡੀ ਤੋਂ ਵੱਡੀ ਹੋਵੇ ਜੀ। È tutto uguale.
L'unica cosa è un po' più a destra.
Più largo.
Faccio vedere. Quindi che...
Ah, non c'è quella cosa là che prima è un po' diverso per l'aspetto di prima, eh?
Sì, l'ho detto, aspetta, tanto devo modificare.
ਜਿੰਨਾ ਵੀ ਆਪਣਾ ਡਾਟਾ ਹੈ ਨਾ, ਸਾਰਾ ਆਹ ਹਾਰਡ ਡਿਸਕ ਦੇ ਵਿੱਚ ਹੈ। ਜਿੰਨੇ ਆਪਣੇ ਮੀਨੂ ਹੋ ਗਏ, ਸਾਰੇ ਕਸਟਮਰ ਦੇ ਨੰਬਰ ਸਾਰੇ ਇਹਦੇ ਵਿੱਚ ਹੈ। ਹੁਣ ਇਹ ਆਪਣਾ ਬਿਲਕੁਲ ਖਰਾਬ ਹੋਇਆ ਵਾ, ਚੱਲਦਾ ਨਹੀਂ ਹੈਗਾ, ਇਸ ਕਰਕੇ ਨਾ ਇਹ ਕਹਿੰਦਾ ਮੈਂ ਨਾਲ ਲੈ ਜਾਣਾ ਉੱਥੇ ਦਫ਼ਤਰ ਦੇ ਵਿੱਚ, ਆਫਿਸ ਦੇ ਉੱਤੇ ਲਾ ਕੇ ਨਾ ਇਹਨੂੰ ਆਪਾਂ ਇੱਦਾਂ ਹੀ ਚੱਲਦਾ ਛੱਡ ਦੇਣਾ। ਇਹਨੂੰ ਉੱਥੋਂ ਹੀ ਸਾਰੀ ਸੈਟਿੰਗ ਕਰ ਦੇਣੀ ਹੈ। ਸਾਰਾ ਜਿਹੜਾ ਹਾਰਡ ਡਿਸਕ ਵਾਲਾ ਜਿੰਨਾ ਵੀ ਆਪਣਾ ਸਮਾਨ ਹੈਗਾ, ਉਹ ਸਾਰਾ ਇਹਦੇ ਵਿੱਚ ਇਨਕਲੂਡ ਕਰ ਦੇਣਾ ਇਹਨੂੰ। ਫਿਰ ਇਹ ਵਾਲੀ ਹਾਰਡ ਡਿਸਕ ਉਹਨੇ ਆਪਣੇ ਨਾਲ ਲੈ ਜਾਣੀ ਹੈ। ਜੇ ਕਿਤੇ ਆਹ ਮਾੜਾ ਮੋਟਾ ਚੱਲਦਾ ਹੁੰਦਾ ਨਾ, ਫਿਰ ਇੱਥੋਂ ਕਾਪੀ ਹੋ ਜਾਣੀ ਸੀ। ਹੁਣ ਕਾਪੀ ਨਹੀਂ ਹੋਣੀ ਹੈਗੀ, ਹੁਣ ਇਹਨੇ ਨਾਲ ਲੈ ਕੇ ਜਾਣਾ। ਇਹ ਹੈਗਾ ਹਾਰਡ ਡਿਸਕ, ਇਹ 64 GB ਦੀ ਹਾਰਡ ਡਿਸਕ, ਇਹ ਦੇਖੋ, ਇਹ made in Taiwan.
Bene il video.
Sì, grazie mille, caro. ਇਹ ਸਮਾਨ ਸਾਰਾ ਲੈ ਚਲੇ ਬਾਈ ਆਪਣਾ ਪੁਰਾਣਾ। ਤੇ ਹੁਣ ਆਪਾਂ ਨੇ ਜਾਣਾ ਲੈ ਕੇ ਆਪਣੀ ਪੈਂਥਰ ਸੀ ਨੂੰ ਆਪਣੇ ਨੂੰ। ਅੱਜ ਅਪਾਇੰਟਮੈਂਟ ਸੀਗੀ ਆਪਣੀ ਪੈਂਥਰ ਦੀ ਡਾਕਟਰ ਦੇ ਕੋਲ ਸੀਗੀ 3:30 ਵਜੇ ਦੀ, 10 ਮਿੰਟ ਰਹਿ ਗਏ ਆ। ਆਹ ਵਾਲੇ ਬਾਕਸ ਦੇ ਵਿੱਚ ਪੈਂਥਰ ਨੂੰ ਪਾਲ ਕੇ ਡਾਲ ਕੇ, ਚੱਲ ਪੈਂਥਰ ਅੰਦਰ, ਚੱਲ ਅੰਦਰ, ਚੱਲ ਚੱਲ ਪੁੱਤ ਅੰਦਰ। ਹੈ ਪੈਂਥੀ ਇੱਧਰ ਆ ਦੇਖ, ਇੱਧਰ ਆ ਦੇਖ, ਆ ਦੇਖ ਇੱਧਰ, ਇਹਦੇ ਵਿੱਚ ਵੜ, ਇਹਦੇ ਵਿੱਚ ਵੜ ਕੇ ਦੇਖ ਉਰੇ। ਚੱਲ ਤਾਂ ਸਹੀ ਅੰਦਰ। ਓ ਇੱਧਰ ਆ ਜਾ ਉਸਤਾਦ।
ਆ ਜਾ, ਆ ਜਾਓ। ਮੈਂ ਨਹੀਂ ਹੈ ਮੇਰੇ ਕੋਲ।
ਠੀਕ ਹੈ।
ਆ ਜਾ, ਇੱਧਰ ਆ ਜਾ।
ਇਹ ਦੇਖਦਾ ਵੀ ਇਹ ਕਿਆ ਲੱਗਦਾ ਜੀ ਇਹ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚੱਲ ਅੰਦਰ।
ਆ ਜਾ, ਆ ਜਾ, ਆ ਜਾ।
ਅੰਦਰ ਵੜਨ ਵੇਲੇ ਬੈਠੀ ਜਾ ਅੰਦਰ। ਚੱਲ ਅੰਦਰ ਜਾ।
ਆ ਕੱਟ ਦੇਣੀ ਆ ਵਿੱਚੋਂ ਆ ਕੱਟ।
ਨਹੀਂ, ਰਹਿਣ ਦੇ, ਕੰਬਲ ਦੇ ਵਿੱਚ ਰਹਿਣ ਦੇ। ਠੰਡਾ ਬਾਹਰ ਮੌਸਮ ਜਾ।
ਆ ਜਾ।
ਚੱਲ।
ਚੱਲ।
ਧੱਕਾ ਹੀ ਕਰਨਾ ਪੈਣਾ ਇਹਦੇ ਨਾਲ।
ਚੱਲ ਅੰਦਰ ਵੜ, ਚੱਲ, ਚੱਲ, ਚੱਲ।
ਚੱਲ।
ਲਾ ਦੋ ਜੀ।
ਏਦਾਂ। ਚੱਲ ਬਈ। ਪੈਂਤੀ ਚਾਹ ਹੋ ਗਈ ਹੈ। ਹੈ ਪੈਂਤੀ?
ਚਾਬੀ ਅੰਦਰ ਤਾਂ ਨਹੀਂ?
ਚਾਬੀ ਗੱਡੀ ਦੀ, ਕਾਰ ਕੀ ਚਾਬੀ ਕਹਾਂ ਹੈ?
ਮੈਂ ਲੈ ਕੇ ਆਉਣੀ।
ਹੋ ਸ਼ਾਨ ਸਿਆ ਜਾਣਾ ਪੁੱਤ?
ਨਹੀਂ, ਨਹੀਂ ਭਾਈ।
ਤੇਰੀ ਲਵਾਵਾਂ ਤੇਰੇ ਟੀਕੇ ਤੇਰੇ ਵੀ?
ਨਹੀਂ, ਨਹੀਂ।
ਹੈ? ਇਹ ਵਾਲੀ ਕਾਪੀ ਆਪਣੇ ਮਿੱਤਰੋ ਪੈਂਥਰ ਦੀ ਜੀ, ਟੀਕਾ ਲੱਗਣਾ, ਆਹ ਵਾਲਾ ਲੱਗਣਾ ਇੰਜੈਕਸ਼ਨ ਆ ਜਿਹੜੇ ਪੈਂਥਰ ਸੀ ਉਹਦੇ ਆਪਣੇ ਦੇ। ਆ ਦੇਖੋ, ਅਕਤੂਬਰ 'ਚ ਲੱਗਣਾ ਸੀਗਾ ਤੇ ਅੱਜ 5 ਦਿਨ ਉੱਪਰ ਹੋ ਗਿਆ। ਆਪਾਂ ਅਪਾਇੰਟਮੈਂਟ ਲੈ ਲਈ ਸੀ ਕੱਲ ਪਰਸੋਂ, ਵਲੌਗ ਦੇ ਦੇਖੇ ਤੁਸੀਂ। ਚਲਿਏ ਚਲਿਏ।
ਹਾਂਜੀ।
ਪੈਂਤੀ ਕਿੱਥੇ ਗਈ? ਕਿੱਧਰ ਹੈ ਪੈਂਤੀ ਦਾ?
ਇਹ ਉੱਧਰ ਪਰਲੇ ਪਾਸੇ ਨੇ।
ਇੱਧਰ ਹੈ ਪੈਂਤੀ। ਚਲਿਏ ਚਲਿਏ ਪੈਂਤੀ, ਆਓ ਚਲਿਏ ਫਿਰ।
ਚੱਲ।
ਕਿ ਅੱਜ ਮੈਂ ਡਾਕਟਰ ਚੱਲਿਆ ਬਈ।
ਉਹ ਵਧੀਆ, ਕਿੱਦਾਂ, ਕਿੱਥੇ ਚੱਲੇ?
ਕਿੱਧਰ ਹਰਮਨ ਸਿੰਘ? ਪੈਂਤੀ ਟੀਕਾ ਲਵਾਉਣ।
ਅੱਛਾ, ਕੀ ਹੋ ਗਿਆ? ਨਹੀਂ,
ਪੈਂਤਰ ਕੀ ਹੋ ਗਿਆ? ਦੱਸੀ ਮਾੜਾ, ਕੀ ਹੋ ਗਿਆ ਤੈਨੂੰ? ਦੱਸ ਦੇ ਕੀ ਹੋਇਆ ਤੈਨੂੰ ਹੈ? ਅਜੇ ਇਹਦੀ ਅਪਾਇੰਟਮੈਂਟ ਸੀ ਨਾ ਅੱਜ।
ਇਹ ਬਾਹਰ ਜਾਣ ਦੇ ਬਹਾਨੇ ਤਾਂ ਨੀ ਬਣਦੇ। ਠੀਕ ਹੋ ਗਿਆ। ਇਹ ਇਦਾਂ ਨਹੀਂ ਆਉਂਦੇ।
ਨਾ ਨਾ, ਇਦਾਂ ਹੀ ਆਉਂਦਾ ਇਹ।
ਅੱਛਾ।
ਅਸੀਂ ਜਾ ਜਾਣਾ ਮੈਂ। ਅੱਜ ਪੈਂਥਰ ਦੇ ਆਪਣੇ ਤੇ ਹੋਣੀ ਹੈ ਹਾਈ, ਹਨਾ ਪੈਂਥੀ? ਅੱਜ ਪੈਂਥੀ ਤੇ ਹਾਈ ਹੋਣੀ ਆ ਬਈ। ਬਾਕੀ ਨੂੰ ਚੱਲਦਾ ਕਰਤਾ ਨਾ ਸਿਸਟਮ ਉਹਨੇ ਲਿਆ ਕੇ ਸ਼ਾਮ ਨੂੰ 4 4 4:30 ਵਜੇ ਤੱਕ ਉਹਨੇ ਓਕੇ ਕਰਦਾ ਸਾਰਾ।
ਅੱਛਾ ਜੀ। ਉਹ ਚੱਲ ਵਧੀਆ ਜੀ।
ਹਾਂ, ਕੱਲ ਮਿੱਤਰੋ ਬੜੇ ਔਖੇ ਰਹੇ ਕੱਲ ਆਪਾਂ। ਕੱਲ ਤਾਂ ਇੰਨੇ ਜ਼ਿਆਦਾ ਔਖੇ ਰਹੇ ਨਾ, ਮੈਂ ਸਾਰੇ ਕਮਾਂਡੇ ਹੱਥ ਕੇ ਲਿਖਣੇ ਕੱਲਾ ਕੱਲਾ, ਫਿਰ ਰੇਟ ਹੁੰਦਾ ਅਲੱਗ ਅਲੱਗ ਪੀਸ ਦਾ ਕੱਲਾ ਕੱਲਾ ਰੇਟ ਹੁੰਦਾ, ਸਾਰਾ ਲਘੁੱਤਮ ਕਰਨਾ ਉਹ ਕਾਫੀ ਔਖਾ ਹੋ ਜਾਂਦਾ ਕੰਮ। ਇਹ ਡਿੱਗੀ ਰੱਖ ਦੇਣਾ। ਇਹ ਚਲੀ ਪੈਂਤੀ।
ਮੈਂ ਕਹਿੰਦਾ ਸ਼ੀਟ ਤੇ ਰੱਖ ਲੈਂਦੇ।
ਨਾ ਨਾ, ਕੋਈ ਗੱਲ ਨਹੀਂ, ਬਸ ਆਪਾਂ ਜਾ ਕੇ ਸਾਰੇ ਨੂੰ ਆਹ ਤਾਂ ਕੋਲ ਤੇ ਜਾਣਾ, ਕਿਹੜਾ ਬਾਈ ਦੂਰ ਹੈ ਇੱਥੋਂ।
ਅੱਛਾ।
ਚਲੋ ਵੀ ਚਲੀਏ। ਬਹੁਤ ਦੂਰ ਨਹੀਂ ਹੈਗਾ ਆਪਾਂ ਤੋਂ, ਸਿਰਫ ਅੱਧਾ ਕਿਲੋਮੀਟਰ ਹੈ ਮਿੱਤਰੋ। ਆਪਣੇ ਸ਼ਹਿਰ ਦੀ ਨਾ ਇੱਕ ਸਿਫਤ ਹੈਗੀ ਆ, ਇੱਥੇ ਸਾਰਾ ਕੁਝ ਨੇੜੇ ਨੇੜੇ ਹੀ ਆ। ਫਾਰਮੇਸੀ ਵੀ, ਡਾਕਟਰ ਵੀ, ਬੰਦਿਆਂ ਦੇ ਕਿਆ, ਡੈਂਟਿਸਟ ਕਿਆ, ਮਾਰਕੀਟ ਕਿਆ, ਹਰ ਚੀਜ਼ ਇੱਥੇ ਬਿਲਕੁਲ ਨੇੜੇ ਨੇੜੇ ਉਪਲਬਧ ਹੈ। ਆ ਦੇਖੋ, ਆਪਾਂ ਘਰੋਂ ਤੋਂ ਚੱਲੇ ਆ, ਅੱਧਾ ਕਿਲੋਮੀਟਰ ਵੀ ਨਹੀਂ ਹੈਗਾ। ਤੇ ਬਸ ਇੱਥੇ ਆ ਸਾਹਮਣੇ ਇੱਧਰ ਆਪਣਾ ਹੈਗਾ ਪੈਟ ਸ਼ਾਪ, ਡਾਕਟਰ। ਆ ਜਾ ਪੈਂਥਰ ਸਿੰਘ, ਆ ਜਾ। ਝਾਤ ਐਵੇਂ ਦੀ ਗੇੜਾ ਕੱਢਿਆ ਈ। ਆ ਚੱਲੀ, ਹਾਲ ਤਾਂ ਤੇਰੇ ਟੀਕਾ ਲੱਗਣਾ ਪੁੱਤ, ਹਾਲ ਤਾਂ ਹਾਈ ਹੋਣੀ ਤੇਰੇ। ਲੋਕ ਲੈ ਗੱਡੀ ਨੂੰ।
ਅੱਛਾ, ਮੈਨੂੰ ਫੜਾ ਦਿਓ।
ਚੱਲ ਚਾਬੀ ਫੜ ਗੱਡੀ। ਕਹਿੰਦੀ ਕਿੱਥੇ ਆ ਗਿਆ, ਕਿੱਥੇ ਆ ਗਿਆ? ਉਹਦੇ ਸਾਹਮਣੇ, ਉਹ ਸਾਹਮਣੇ ਡੋਗੀ ਬੈਠਾ, ਡੋਗੀ ਨੂੰ ਦੇਖ ਦੇਖ ਕਰਦਾ। ਉਹ ਡੋਗੀ ਆ ਗਿਆ। ਐਵੇਂ ਤੇ ਡੋਗੀ ਆ ਗਿਆ। ਆ ਗਈ ਆਪਣੇ ਪੈਂਥਰ ਦੀ ਵਾਰੀ ਮਿੱਤਰੋ।
Abbiamo Fulvio. Giustamente. Mhm. Come sta?
Benissimo.
<laughs> Meno male. Ciao Ciccio. Oh, abbiamo una paura ma terribile.
Non si spaventa, ecco. Lo prende con due mani, io le tengo la gabbia.
Lo prendi? Ce la fai? Tanto.
No, no, da solo non ne uscirà mai, quindi se lo prende la pallottola, se no lo prendo io, se no si spaventa. No, non strangolando <laughs> la pallottola dal pelo.
Non così. No.
Così, un po' bisogna essere un po' rudi, se no. Ciao Ciccio. Lui è stato castrato era un gatto di colonia.
Sì.
Mm. Mm-hmm. Ecco, con queste orecchiette tenere, eh? Ecco qua. Vediamo anche l'altra. Sono pulitissime.
Bravo da pulire così. Tanto non fa niente l'altro.
Sono pulitissime, esatto. <laughs> No, aspetta Ciccio, aspetta, aspetta un attimo. Se ti giri non vedo. È spaventatissimo.
Perché non vede altre persone, no?
Ecco qua. Ecco qua.
Fatto già, la gatica.
Abbiamo fatto. Ok. Benissimo. Ah, un gattone sta molto bene, mi sembra.
Sì.
Oh.
ਚੱਲ ਅੰਦਰ।
Ci giriamo? Guarda un po'.
ਜੀ, Già girato.
Ecco.
Adesso pesiamo?
Sì, sì.
ਦੇਖਣੇ ਵਜਨ ਕਿੰਨਾ ਇਹ ਹੁਣ।
Allora, quindi 4 kg e 6 e 50, 4, 6, 50.
6 450। ਪੈਂਥਰ ਦਾ ਰੌਲਾ ਵੀ ਜਮੀ ਪਾਇਆ ਨਾ, ਜਮੀ ਸੀ ਵੀ ਨਹੀਂ ਕੀਤੀ ਟੀਕਾ ਲਵਾਉਣ ਲੱਗੇ ਨੇ।
ਨਾ ਜੀ, ਸਿਆਣਾ ਬਣ ਕੇ ਬੈਠ ਗਿਆ।
ਹਾਂ, ਡਰਦੇ ਮਾਰੇ ਚੁੱਪ ਕਰਕੇ ਬੈਠ ਕੇ, ਡਰਦੇ ਮਾਰੇ ਹਨਾ। ਬਾਕੀ ਨੂੰ ਉਹਨਾਂ ਨੇ ਦਿੱਤੀ ਆ ਹੁਣ ਲਿਖੀ ਆਪਾਂ ਨੂੰ ਦਵਾਈ, ਦਵਾਈ ਨਹੀਂ ਲਿਖੀ, ਖੁਰਾਕ ਲਿਖੀ ਹੈ। ਕਹਿੰਦੇ ਜਿਹੜੀ ਖੁਰਾਕ ਤੁਸੀਂ ਖਿਲਾਉਂਦੇ ਹੋ ਨਾ, ਇਹ ਹੋਰ ਚੇਂਜ ਕਰ ਦਿਓ, ਵੀ ਹੋਰ ਐਕਸਟਰਾ, ਮਤਲਬ ਹੁਣ ਵੱਡਾ ਹੋ ਗਿਆ ਇਹ, ਉਹ ਨਾ ਖੁਰਾਕ ਪਾਇਓ।
ਅੱਛਾ, ਹਾਂਜੀ,
ਹੁਣ ਆਹ ਦੇਖ ਕੇ ਦਿੱਤੀ ਉਹਨੇ ਪਰਚੀ ਉੱਤੇ ਵੀ ਤੁਸੀਂ ਆਹ ਜਾਂ ਖੁਰਾਕ ਦੇ ਦਿਓ, ਵੀ ਜਦ ਨਹੀਂ ਚੇਂਜ ਕਰਨੀ ਜਿਹੜੀ ਤੁਸੀਂ ਦਿੰਦੇ ਹੋ, ਵੀ ਹੁਣੇ ਨਹੀਂ ਚੇਂਜ ਕਰਨੀ, ਵਿੱਚ ਮਿਕਸ ਕਰ ਕਰਕੇ ਦੇਣੀ, ਠੀਕ ਹੈ।
ਠੀਕ ਹੈ।
ਆ ਜੇ ਪੈਂਥਰ ਸਿਆ, ਚੱਲ ਬਈ, ਚੱਲ ਬਈ, ਟੀਕਾ ਲੱਗ ਗਿਆ ਪੈਂਥਰ ਦੇ। ਹੈ ਪੈਂਥੀ, ਦੇਖੀ ਇੱਧਰ, ਤੇਰੇ ਟੀਕਾ ਲਵਾ ਲਿਆਂਦਾ ਹੈ ਨਾ। ਚੱਲ ਬਈ ਕਰ ਮੌਜਾਂ, ਹੁਣ ਸਾਲ ਦੀ ਮੌਜ ਆ। ਹੁਣ ਇੱਕ ਅਗਲੇ ਸਾਲ ਟੀਕਾ ਲੱਗਣਾ ਨਵੰਬਰ ਦੇ ਜਿਹਦਾ।
ਹਾਂਜੀ, ਅਗਲੇ ਸਾਲ ਲੱਗਣਾ ਜੀ।
ਵਿੱਚ ਬੈਠਾ ਨੇ ਪਿੱਛੇ ਇਹਨੂੰ ਅੱਜ ਆਪਾਂ ਲੈ ਕੇ ਜਾਣਾ, ਠੀਕ ਹੈ ਪੈਂਥਰੀ?
ਵਿੱਚ ਵੇਖ ਰਹੇ ਨੇ।
ਇੱਥੇ ਹੀ ਬੈਠਾ, ਸਾਰਾ ਤੇਰਾ ਚੌ ਪੂਰਾ ਹੋ ਜਾਣਾ। ਬਾਹਰ ਦੇਖੀ ਜਾ ਬੈਠਾ, ਦੇਖੀ ਤੇ ਬਾਹਰ ਦੇਖੀ ਸੜਕ ਬੈਠਾ ਹੈ।
ਕਿੱਥੇ ਆ ਗਿਆ?
ਚਲੋ ਜੀ, ਘਰ ਆ ਗਿਆ। ਨਹੀਂ ਮਾਰੂ ਛਾਲ ਮਾਰੂਗਾ ਹੁਣ ਇਹ? ਹੁਣ ਛਾਲ ਮਾਰੂ ਪੈਂਤੀ।
ਪੈਂਥੀ ਹੋਈ, ਇੱਧਰ ਆ ਜਾ।
ਖੋਲ ਦੇ ਨੂੰ। ਲੈ ਬਈ, ਪਤਾ ਲੱਗ ਗਿਆ, ਪਤਾ ਲੱਗ ਗਿਆ ਵੀ ਘਰ ਆ ਗਿਆ। ਪੈਂਤੀ ਕਿੱਥੇ ਟੀਕਾ ਲੱਗਿਆ ਤੇਰੇ? ਕਿੱਥੇ ਗਿਆ ਸੀਗਾ? ਹੈ ਪੈਂਤੀ?
ਕਿੱਥੇ ਗਿਆ ਸੀ?
ਕਿੱਥੇ ਗਿਆ ਸੀਗਾ? ਕਿੱਥੇ ਗਿਆ ਸੀ? ਮੇਰੇ ਕੋਲ ਨਾ, ਤੂੰ ਟੀਕਾ ਲਵਾ ਕੇ ਲਿਆਇਆ ਮੇਰੇ ਤਾਂ ਤੂੰ, ਮੈਂ ਤਾਂ ਟੀਕਾ ਲਵਾ ਕੇ ਲਿਆਇਆ ਤੂੰ। ਹੋਰ ਪਛਾਣ ਸਿਆ?
ਵਧੀਆ।
ਹੋਰ ਸੁਣਾ ਗੱਲਬਾਤ ਕੋਈ ਫਿਰ?
ਬਾਹਰ ਕੱਢ।
ਬਸ।
ਤੇ ਵੀ ਲਵਾ ਲਿਆ ਮੈਂ ਟੀਕਾ। ਇਹ ਸ਼ਾਨ ਤੇ ਵੀ ਟੀਕਾ ਲੱਗਣ ਵਾਲਾ ਆਪਣੇ ਤਾਂ ਹਨਾ।
ਇਹਦੇ ਵੀ ਟੀਕਾ ਲੱਗਣਾ, ਹਾਂਜੀ।
ਕੋਈ ਨੀ, ਠੀਕ ਹੈ।
ਇਹਦੇ ਵੀ ਲੱਗਣਾ ਹੁਣ 15 ਸਾਲ ਦਾ।
ਲੱਗਾ ਟੀਕਾ ਸ਼ਾਨ ਤੇ ਟੀਕਾ ਲਵਾਉਣਾ, ਬੱਚਿਆਂ ਦੇ ਟੀਕੇ ਲਵਾਉਣੇ ਆ ਅੱਜ, ਲਵਾ ਲੈਣ ਵੇਟ ਦੇ ਨਾਲੇ ਕੰਮ ਹਨਾ।
ਹਮ।
ਹੁਣ ਟਾਈਮ 7:30 ਹੋ ਗਿਆ ਮਿੱਤਰੋ, ਤੇ ਆਪਾਂ ਆਪਣੀ ਸ਼ਾਪ ਤੇ ਆ ਕੇ ਕੰਮ ਸਟਾਰਟ ਕਰਤਾ। ਆਪਣਾ ਸਿਸਟਮ ਚੱਲ ਪਿਆ ਜਿਹੜਾ ਅੱਜ ਆਪਾਂ ਲਾਈ ਗਏ ਨਾ ਉਹ ਐਨ ਸਾਰਾ ਜਿਹੜਾ ਪਹਿਲਾ ਸਿਸਟਮ ਸੀਗਾ ਬਿਲਕੁਲ ਉਹਦੇ ਨਾਲ ਦਾ ਹੀ ਆ। ਬਸ ਇੰਨਾ ਕੁ ਫਰਕ ਜ਼ਰੂਰ ਹੈ ਵੀ ਇਹ ਥੋੜਾ ਜਿਹਾ ਛੋਟੇ ਸਾਈਜ਼ ਦੇ ਵਿੱਚ, ਮਤਲਬ ਵੀ ਪ੍ਰੋ ਦੇ ਕੈਟਾਗਰੀ ਵਿੱਚ ਆ ਗਿਆ। ਤੇ ਜੋ ਕਿੰਨਾ ਘੈਂਟ ਲੱਗਦਾ, ਸਕਰੀਨ ਬਹੁਤ ਸੋਹਣੀ ਆ ਤੇ ਸੋਹਣੀ ਤਾਂ ਲੱਗਣੀ ਹੋਈ ਆ, ਪੈਸੇ ਪੈਸੇ ਉਹ ਲੱਗੇ ਹੋਏ ਆ। ਤੇ ਬਾਕੀ ਆਰਡਰ ਚੱਲਦਾ, ਕੰਮ ਕਾਰ ਬਹੁਤ ਵਧੀਆ ਬਾਬੇ ਦੀ ਕਿਰਪਾ ਦੇ ਨਾਲ। ਤੇ ਇੱਧਰ ਆਰਡਰ ਆ ਵੀ ਚੱਲਦੇ ਆ, ਆਰਡਰ ਤਿਆਰ ਹੋਏ ਪਏ ਨੇ। ਤੇ ਇੱਧਰ ਆਪਣੇ ਇੱਧਰ ਵੀ ਆਰਡਰ ਲੱਗੇ ਹੋਏ ਨੇ ਆਪਣੇ, ਤੇ ਆ ਵੀ ਆਰਡਰ ਅੱਜ ਸਾਰੇ ਆਰਡਰ ਵੱਡੇ ਵੱਡੇ ਆ ਰਹੇ ਆ ਆਪਾਂ ਨੂੰ, ਕਿਉਂਕਿ ਆਫਰ ਚੱਲਦੀ ਨਾ ਆਪਣੀ। ਆ ਦੇਖੋ ਸਾਰੇ ਆਰਡਰ 50 ਯੂਰੋ ਦੇ ਆਰਡਰ ਨੇ। ਤੇ ਦੋ ਤਿੰਨ ਮੁੰਡੇ ਆਰਡਰ ਲੈ ਕੇ ਨਿਕਲੇ ਮੈਂ ਆਲਰੇਡੀ, ਬਸ ਉਹਨੇ ਵੇਟ ਕਰਦੇ ਆ। ਆਰਡਰ ਤਿਆਰ ਰੱਖੇ ਪਏ ਆਪਾਂ ਨੇ, ਉਹਨਾਂ ਦੇ ਆਉਣ ਤੋਂ ਪਹਿਲਾਂ ਆਰਡਰ ਤਿਆਰ, ਜਦੋਂ ਆਈ ਜਾਣਾ ਤੇ ਨਾਲੋਂ ਦੀ ਆਪਾਂ ਆਰਡਰ ਕਰ ਲਈ ਜਾਣੇ ਆ। ਤੇ ਬਾਕੀ ਪੈਂਥਰ ਦੀ ਉਹ ਬਣਾ ਕੇ ਬਹੁਤ ਸੁੱਤਾ ਗਿਆ ਨਾ।
ਹਾਂਜੀ, ਸੌਂ ਗਿਆ ਆ ਕੇ।
ਉਹ ਆ ਕੇ ਮਿੱਤਰੋ ਸੁਸਰੀ ਬਣ ਕੇ ਸੌਂ ਗਿਆ, ਉਹ ਨਹੀਂ ਉੱਠਿਆ ਗਿਆ। ਟੀਕੇ ਲਾ ਕੇ ਜੀ ਨਾ ਨੀਂਦ ਆ ਗਈ ਹੁੰਦੀ ਹੈ ਨਾ।
ਕੰਬਲ 'ਚ ਵੜ ਗਿਆ। ਹਾਂਜੀ, ਕੰਬਲ 'ਚ ਵੜ ਗਿਆ, ਫਿਰ ਅਜੇ ਤੱਕ ਸੁੱਤਾ ਪਿਆ।
ਸੁੱਤਾ ਪਿਆ, ਇਹਨਾਂ ਨਾਲ ਹੀ ਨਾ ਕਰ ਰਿਹਾ, ਨਜ਼ਾਰੇ ਲੈਣ ਜ਼ਿੰਦਗੀ ਦੇ ਉਹਨੂੰ। ਅਸਲ ਵਿੱਚ ਇਟਲੀ ਵਿੱਚ ਤਾਂ ਉਹ ਮਿੱਤਰੋ ਜੰਮੇ ਪਲੇ, ਅਸਲ ਇਟਲੀ ਉਹਦੀ ਪੈਂਥਰ ਦੀ ਸਾਡੀ ਦੀ। ਤੇ ਆਹ ਕਿਹਦਾ ਪਰਚੀ ਹੈ ਮੇਰਾ ਤੇ ਸਰਵੇ ਦਲ ਪਾਣੀ।
ਹਾਂਜੀ, ਹਾਂਜੀ, ਆਵਾਜ਼।
ਲਓ ਵੀ ਮਿੱਤਰੋ, ਆਪਣਾ ਬੰਦਾ ਆ ਗਿਆ। Ecco bello mio. E fonde, pagamento con POS lui.
ਆ।
Due Coca-Cola grandi, per favore.
ਅੱਛਾ।
Anche 5 supplì, sì.
Sì, sì.
ਹੁਣ ਟਾਈਮ ਮਿੱਤਰੋ 10:15 ਹੋ ਗਏ ਤੇ ਆਪਣਾ ਕੰਮਕਾਰ ਨਿਬੜ ਗਿਆ। ਤੇ ਆਪਾਂ ਨੂੰ ਬਣਾਇਆ ਪੀਜ਼ੇ ਖਾਣ ਵਾਸਤੇ, ਆਪਣੇ ਵਾਸਤੇ, ਮਤਲਬ ਮੈਂ ਪੀਜ਼ਾ ਬਣਾਇਆ ਆਪਣੇ ਵਾਸਤੇ, ਤੇ ਜਿਹੜੇ ਮੁੰਡੇ ਆਪਣੇ ਕੰਮ ਕਰਦੇ ਉਹ ਪਾਉਣੇ ਉਹਨਾਂ ਵਾਸਤੇ ਪੀਜ਼ਾ ਬਣਾਇਆ। ਜਿਹੜਾ ਪੀਜ਼ਾ ਮੈਂ ਬਣਾਇਆ ਸਿਮੇ, ਕਿਹੜਾ ਪੀਜ਼ਾ ਖਾਣਾ ਹੈ ਵੱਲ?
ਕੀ ਪੂਰੀ ਵਾਲਾ ਜੀ।
ਬਰਦੂਰੇ ਵਾਲਾ। ਅਸੀਂ ਪੀਜ਼ਾ ਬਣਾਇਆ ਬਰਦੂਰੇ ਵਾਲਾ, ਵਿੱਚ ਫੁੰਗੀ ਖੁੰਬਾ ਪਾਈਏ ਤੇ ਨਾਲ ਪਾਈਏ ਜ਼ੁਕੀਨੀ ਆ। ਆ ਦੇਖੋ ਪਏ ਇੱਧਰ ਪੀਜ਼ੇ। ਓਹੋ, ਆਹ ਦੇਖੋ, ਚੈੱਕ ਕਰ ਲਓ ਵੀ, ਤਿਆਰ ਹੈ ਮਿੱਤਰੋ ਪੀਜ਼ੇ। Questa pizza con salsiccia. Ricordo la pizza. Funghi, salsiccia e ਦੂਜੇ ਮੁੰਡੇ ਦਾ ਪੀਜ਼ਾ। ਹੁਣ ਆਉਣਾ ਆਪਣਾ ਪੀਜ਼ਾ ਸਪੈਸ਼ਲ ਵਾਲਾ, ਸਪੈਸ਼ਲ ਵਾਲਾ। ਕਰੋ ਚੈੱਕ ਫਿਰ। ਕਾਲੀਆਂ ਮਿਰਚਾਂ ਵੀ ਪਾਈਆਂ ਉੱਪਰ ਆਪਾਂ ਨੇ, ਖੁੰਬਾਂ ਵੀ ਪਾਈਆਂ ਉੱਪਰ, ਜ਼ੁਕੀਨੀ ਵੀ ਪਾਈਆਂ ਉੱਪਰ ਆਪਾਂ ਨੇ। ਤੇ ਪੀਜ਼ਾ ਬਣਾਇਆ ਬੇਲ ਲਗਾ ਬੇਲ ਕੇ ਪਤਲਾ ਜਿਹਾ। ਕਹਿੰਦੇ ਵੀ ਆਟਾ ਘੱਟ ਖਾਣਾ ਅੱਜ, ਦੁਪਹਿਰ ਰੋਟੀਆਂ ਜ਼ਿਆਦਾ ਖਾ ਲਈਆਂ। Aspetta, mettiamo sul piatto noi, no?
Ok.
ਉਹ ਲਓ ਜੀ ਮਿੱਤਰੋ, ਕਰ ਲਿਆ ਪੀਜ਼ਾ ਆਪਾਂ ਰੈਡੀ, ਕੱਟ ਵੱਟ ਕਰ ਲਈ ਸਾਰੀ ਪੀਜ਼ਾ ਦੀ। ਕਰੋ ਚੈੱਕ ਪੀਜ਼ਾ ਸਲਾਈਸ ਚੈੱਕ ਕਰੋ, ਬਿਲਕੁਲ ਪਤਲੇ ਪਤਲੇ ਫੀਨੇ ਫੀਨੇ। ਆ ਦੇਖੋ, ਸਵਾਦ ਬਸ ਖਾਣਾ ਇਹ ਬਿਲਕੁਲ।
ਆ
ਸ਼ਾਮ ਦੀ ਰੋਟੀ ਮਿੱਤਰੋ ਇੱਕ ਖੜ ਕੇ ਖਾ ਲਈ ਦੀ ਆਪਣੇ ਕਣੇ। ਬਹੁਤ ਟੇਸਟੀ ਮਿੱਤਰੋ ਪੀਜ਼ਾ। ਲੱਕੜ ਦੀ ਭੱਠੀ ਦੀ ਗੱਲਬਾਤ ਕੀ ਯਾਰ, ਬਾਕੀ ਹੋਰ ਗੱਲ ਆ। ਤੇ ਬਾਕੀ ਆਪਾਂ ਕੰਮ ਕਰਨ ਨਿਬੇੜਦੇ, ਟਾਈਮ 10:30 ਹੋ ਗਏ ਆ। ਤੇ ਅੱਜ ਦਾ ਵਲੌਗ ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।